ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ? ਮੈਂ Sumanjli Meshi-Da-Dhaba ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਅਸੀਂ ਬਣਾ ਰਹੇ ਹਾਂ ਜੀ ਨਿਊਟਰੀ ਸੈਲਡ, ਜਿਹਦੇ ਵਾਸਤੇ ਆਪਾਂ 2 ਕੌਲੀਆਂ ਪਾਣੀ ਵਿੱਚ ਪਾਤਾ, ਥੋੜ੍ਹਾ ਨਮਕ ਤੇ ਨਾਲ ਹੀ ਪਾਤੀ ਇੱਕ ਕੌਲੀ ਨਿਊਟਰੀ ਦੀ। ਪਾ ਕੇ ਤੇ ਹੁਣ ਇਹਨੂੰ ਅਸੀਂ ਉਬਲਣ ਦੇਵਾਂਗੇ। ਲੋ ਜੀ, ਪਾਣੀ 'ਚ ਉਬਾਲ ਆ ਗਿਆ, ਨਿਊਟਰੀ ਬਹੁਤ ਵਧੀਆ ਸੌਫਟ ਹੋ ਚੁੱਕੀ ਹੈ। ਠੀਕ ਹੈ ਜੀ, ਹੁਣ ਅਸੀਂ ਇਹਨੂੰ ਇੱਕ ਛਾਨਣੀ 'ਚ ਕੱਢ ਲਾਂਗੇ ਤੇ ਠੰਡਾ ਹੋਣ ਦੇਵਾਂਗੇ। ਦੂਸਰੇ ਪਾਸੇ ਅਸੀਂ ਰੱਖ ਲੈਂਦੇ ਹਾਂ ਇੱਕ ਫਰਾਈ ਪੈਨ। ਫਰਾਈ ਪੈਨ 'ਚ ਪਾਵਾਂਗੇ ਕੋਈ ਵੀ ਕੁਕਿੰਗ ਆਇਲ ਜਿਹੜਾ ਤੁਸੀਂ ਇਸਤੇਮਾਲ ਕਰਦੇ ਹੋ, ਤੁਸੀਂ ਚਾਹੋ ਤਾਂ ਦੇਸੀ ਘਿਓ ਵੀ ਪਾ ਸਕਦੇ ਹੋ। ਠੀਕ ਹੈ ਜੀ, ਕੁਕਿੰਗ ਆਇਲ ਪਾਵਾਂਗੇ, ਵਿੱਚ ਪਾਵਾਂਗੇ ਥੋੜ੍ਹੀ ਜਿਹੀ ਦੇਗੀ ਮਿਰਚ ਜਿਹੜੀ ਰੰਗ ਵਾਲੀ ਹੁੰਦੀ ਹੈ, ਥੋੜ੍ਹੀ ਜਿਹੀ ਹਲਦੀ, ਨਾਲ ਪਾਵਾਂਗੇ ਧਨੀਆ ਪਾਊਡਰ। ਬਸ ਥੋੜ੍ਹਾ ਥੋੜ੍ਹਾ ਪਾ ਕੇ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈ ਨਾ ਭੁੰਨ ਲੈਣਾ ਹੈ, ਇਹ 'ਚ ਕੱਚਾਪਨ ਨਹੀਂ ਰਹਿਣਾ ਚਾਹੀਦਾ। ਠੀਕ ਹੈ, ਮਸਾਲੇ ਤੁਸੀਂ ਹੋਰ ਵੀ ਐਡ ਕਰ ਸਕਦੇ ਹੋ ਜੋ ਤੁਸੀਂ ਪਸੰਦ ਕਰਦੇ ਹੋ, ਬਸ ਮੈਂ ਤਿੰਨ ਚੀਜ਼ਾਂ ਹੀ ਪਾਈਆਂ ਨੇ। ਜਦੋਂ ਸਾਡਾ ਮਸਾਲਾ ਥੋੜ੍ਹਾ ਜਿਹਾ ਭੁੱਜੇ, ਫਿਰ ਅਸੀਂ ਜਿਹੜੀ ਨਿਊਟਰੀ ਉਬਾਲੀ ਸੀ ਨਾ, ਉਹਨੂੰ ਛਾਣ ਕੇ, ਧੋ ਕੇ ਤੇ ਨਿਚੋੜ ਲਿਆ, ਸਕਵੀਜ਼ ਕਰ ਲਿਆ, ਚੰਗੀ ਤਰ੍ਹਾਂ ਸਾਰਾ ਪਾਣੀ ਕੱਢ ਲਿਆ। ਹੁਣ ਅਸੀਂ ਇਹਨੂੰ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਨਾ ਮਿਕਸ ਕਰ ਲੈਣਾ ਵਾ, ਤਾਂ ਕਿ ਮਸਾਲੇ ਇਹਦੇ 'ਚ ਚੰਗੀ ਤਰ੍ਹਾਂ ਰਚ ਜਾਣ। ਨਿਊਟਰੀ ਦੇ ਫਾਇਦੇ ਤੇ ਤੁਸੀਂ ਸਾਰੇ ਜਾਣਦੇ ਹੀ ਹੋ, ਨਿਊਟਰੀ 'ਚ ਹੁੰਦਾ ਪ੍ਰੋਟੀਨ, ਹੈ ਨਾ। ਜੇ ਤੁਸੀਂ ਬਿਨਾਂ ਆਪਣਾ ਮਸਲ ਲੋਸ ਕੀਤੇ ਹੋਏ weight loss ਕਰਨਾ ਚਾਹੁੰਦੇ ਹੋ ਤੇ ਨਿਊਟਰੀ ਨੂੰ ਜ਼ਰੂਰ ਆਪਣੀ ਡਾਈਟ 'ਚ ਐਡ ਕਰੋ। ਜਦੋਂ ਨਿਊਟਰੀ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਹੋ ਜਾਏਗੀ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼, ਨਾਲ ਪਾ ਰਹੀ ਹਾਂ ਮੈਂ ਔਰੇਂਜ ਗਾਜਰ ਤੇ ਨਾਲ ਅਸੀਂ ਪਾਵਾਂਗੇ ਸ਼ਿਮਲਾ ਮਿਰਚ। ਕਲਰਫੁੱਲ ਲੈ ਲਈਆਂ ਨੇ ਮੈਂ, ਲਾਲ, ਪੀਲੀ, ਹਰੀ, ਜੋ ਸਬਜ਼ੀਆਂ ਸੀਜ਼ਨ ਦੇ ਅਕੋਰਡਿੰਗ ਤੁਹਾਨੂੰ ਈਜ਼ੀਲੀ ਮਿਲ ਜਾਣ ਉਹ ਤੁਸੀਂ ਲੈ ਲਓ। ਨਿਊਟਰੀ ਉਬਾਲਦੇ ਸਮੇਂ ਵੀ ਅਸੀਂ ਨਮਕ ਪਾਇਆ ਸੀਗਾ, ਹੁਣ ਥੋੜ੍ਹਾ ਜਿਹਾ ਨਮਕ ਹੋਰ ਪਾ ਦਿੱਤਾ, ਨਾਲ ਮੈਂ ਪਾ ਰਹੀ ਹਾਂ ਚਾਟ ਮਸਾਲਾ। ਤੁਸੀਂ ਚਾਹੋ ਤਾਂ ਪੂਰਾ ਸੈਲਡ ਜਦੋਂ ਤਿਆਰ ਹੋ ਜਾਏਗਾ, ਬਾਅਦ 'ਚੋਂ ਨਿੰਬੂ ਵੀ ਨਿਚੋੜ ਸਕਦੇ ਹੋ। ਠੀਕ ਹੈ ਜੀ, ਬਸ ਹੁਣ ਇਹ ਸਬਜ਼ੀਆਂ ਨੂੰ ਅਸੀਂ ਇਹਦੇ 'ਚ ਪਾ ਦਿੱਤਾ। ਸਬਜ਼ੀਆਂ ਨੂੰ ਨਾ ਅਸੀਂ ਗਲਾਣਾ ਨਹੀਂ ਗਾ, ਹਲਕਾ ਜਿਹਾ ਬਸ ਇਹਨਾਂ ਨੂੰ ਸੌਫਟ ਕਰਨਾ ਵੈ। ਸਬਜ਼ੀਆਂ 'ਚ ਜਿੰਨਾ ਕਰੰਚੀਨੈਸ ਹੁੰਦੀ ਹੈ ਨਾ, ਉਨੀ ਜ਼ਿਆਦਾ ਟੇਸਟੀ ਲੱਗਦੀ ਹੈਗੀ ਹੈ। ਸਾਡਾ ਨਿਊਟਰੀ ਜਿਹੜੀ ਹੈ ਨਾ ਚੰਗੀ ਤਰ੍ਹਾਂ ਜਿਹੜੀ ਹੈ ਮਸਾਲਿਆਂ 'ਚ ਰਚ ਗਈ ਹੈ, ਸਬਜ਼ੀਆਂ ਵੀ ਸਾਡੀਆਂ ਥੋੜ੍ਹੀਆਂ ਸੌਫਟ ਹੋ ਗਈਆਂ ਨੇ। ਹੁਣ ਪਾ ਰਹੀ ਹਾਂ ਇੱਕ ਟਮਾਟਰ ਤੇ ਨਾਲ ਇੱਕ ਹਰੀ ਮਿਰਚ। ਇਸ ਕਰਕੇ ਪਾ ਰਹੀ ਹਾਂ ਤਾਂ ਕਿ ਇਹਦੇ 'ਚ ਥੋੜ੍ਹਾ ਜਿਹਾ ਨਾ ਜੂਸੀ ਫਲੇਵਰ ਆ ਜਾਏ, ਕਿਉਂਕਿ ਬਹੁਤੀ ਡਰਾਈ ਹੋਏਗੀ ਨਿਊਟਰੀ ਤੇ ਤੁਹਾਨੂੰ ਖਾਣ 'ਚ ਦਿੱਕਤ ਆਏਗੀ। ਕਈ ਜਣੇ ਕੀ ਕਰਦੇ ਨੇ, ਦਹੀਂ ਲੈ ਕੇ ਨਾ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲੈਂਦੇ ਨੇ ਤੇ ਉਹਦੇ ਵਿੱਚ ਸਾਰੇ ਮਸਾਲੇ ਪਾ ਕੇ ਫਿਰ ਇਸ ਤਰ੍ਹਾਂ ਸਬਜ਼ੀਆਂ ਨੂੰ ਸੌਟੇ ਕਰਕੇ ਉਹ ਦਹੀਂ 'ਚ ਪਾ ਲੈਂਦੇ ਨੇ। ਤੁਸੀਂ ਉਸ ਤਰੀਕੇ ਨਾਲ ਵੀ ਖਾ ਸਕਦੇ ਹੋ। ਲਓ ਜੀ, ਸਾਡੀ ਇੱਕਦਮ ਵਧੀਆ ਟੇਸਟੀ ਨਿਊਟਰੀ ਦੀ ਜਿਹੜੀ ਸੈਲਡ ਹੈ, ਸਲਾਦ ਤਿਆਰ ਹੈ ਤੇ ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਇਹਨੂੰ ਤੁਸੀਂ ਲੰਚ, ਡਿਨਰ 'ਚ ਕਿਸੇ ਵੀ ਟਾਈਮ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਨਿਊਟਰੀ 'ਚ ਪ੍ਰੋਟੀਨ ਹੁੰਦਾ ਵੈ। ਜੇ ਤੁਸੀਂ ਨੋਨ ਵੈਜ ਨਹੀਂ ਖਾਂਦੇ ਹੋ ਤੇ ਤੁਸੀਂ ਨਿਊਟਰੀ ਨੂੰ ਆਪਣੀ ਡਾਈਟ 'ਚ ਐਡ ਕਰ ਸਕਦੇ ਹੋ। ਹੈਲਦੀ ਟੇਸਟੀ ਸੈਲਡ ਬਣ ਕੇ ਤਿਆਰ ਹੈ। ਇਸ ਤਰ੍ਹਾਂ ਹੀ ਸੌਖੀਆਂ ਸੌਖੀਆਂ ਰੈਸਿਪੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਚੈਨਲ ਤੇ ਪਹਿਲੀ ਵਾਰੀ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਮਿਲਦੇ ਹਾਂ, ਉਦੋਂ ਤੱਕ thank you, bye bye.